ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪਾਸ ਦੇਸ਼ਾਂ ਪ੍ਰਦੇਸ਼ਾਂ ਤੋਂ ਸਿੱਖ ਅਮੋਲਕ ਭੇਟਾਂ ਲੈ ਕੇ ਆਉਂਦੇ। ਸਤਿਗੁਰੂ ਜੀ ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ। ਇੱਕ ਵਾਰ ਕਿਸੇ ਦੂਰ ਦੇਸ਼ ਦੇ ਰਾਜੇ ਨੇ ਇੱਕ ਚਿੱਟਾ ਮਕਨਾ ਹਾਥੀ ਸੁਨਹਿਰੀ ਤਾਜ ਸਹਿਤ ਗੁਰੂ ਜੀ ਦੀ ਭੇਟਾ ਕੀਤਾ। ਇਸ ਸੁੰਦਰ ਹਾਥੀ ਦੀ ਦੂਰ ਦੂਰ ਤੱਕ ਪ੍ਰਸਿੱਧਤਾ ਹੋ ਗਈ। ਦੂਰ ਦੂਰ ਤੋਂ ਲੋਕ ਇਸ ਨੂੰ ਆਣ ਕੇ ਵੇਖਦੇ ਅਤੇ ਸ਼ਲਾਘਾ ਕਰਦੇ। ਕਹਿਲੂਰ ਦੇ ਅਤੇ ਹੰਡੂਰ ਦੇ ਰਾਜਿਆਂ ਨੇ ਸਲਾਹ ਕੀਤੀ ਕਿ ਗੁਰੂ ਜੀ ਸਾਡੇ ਦੇਸ਼ ਵਿੱਚ ਚਿਰ ਤੋਂ ਰਹਿੰਦੇ ਹਨ। ਉਹਨਾਂ ਨੂੰ ਨਿੱਤ ਹੀ ਦੇਸ਼ਾਂ ਪ੍ਰਦੇਸ਼ਾਂ ਤੋਂ ਹਜ਼ਾਰਾਂ ਪ੍ਰਕਾਰ ਦੀਆਂ ਭੇਟਾਂ ਲੈ ਕੇ ਆਉਣ ਵਾਲਿਆਂ ਦਾ ਮੇਲਾ ਲੱਗਾ ਰਹਿੰਦਾ ਹੈ। ਹੁਣ ਤੱਕ ਅਸਾਂ ਨੇ ਉਹਨਾਂ ਪਾਸੋਂ ਆਪਣੇ ਦੇਸ਼ ਦੀ ਮਾਲਕੀ ਦਾ ਕਦੀ ਕੁਝ ਨਹੀਂ ਲਿਆ। ਹੁਣ ਜਿਹੜਾ ਇੱਕ ਸੁੰਦਰ ਹਾਥੀ ਇੱਕ ਰਾਜੇ ਨੇ ਉਹਨਾਂ ਨੂੰ ਭੇਟ ਕੀਤਾ ਹੈ, ਉਹ ਸਾਨੂੰ ਉਹਨਾਂ ਪਾਸੋਂ ਮੰਗਾ ਕੇ ਇੱਥੇ ਲਿਆਉਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਸਲਾਹ ਕਰਕੇ ਦੋਵੇਂ ਰਾਜੇ ਗੁਰੂ ਜੀ ਦੇ ਦਰਸ਼ਨ ਕਰਨ ਦਾ ਬਹਾਨਾ ਕਰਕੇ ਆਪਣੇ ਨਾਲ ਫੌਜ ਲੈ ਕੇ ਕੀਰਤਪੁਰ ਆ ਗਏ। ਰਾਤ ਬਾਹਰ ਡੇਰਾ ਕਰਕੇ ਬਤੀਤ ਕੀਤੀ ਅਤੇ ਸਵੇਰੇ ਸ਼ਸਤਰ ਬਸਤਰ ਧਾਰਨ ਕਰਕੇ ਆਪਣੇ ਨਾਲ ਬਹੁਤ ਯੋਧਿਆਂ ਦੀ ਭੀੜ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਅੱਗੇ ਗੁਰੂ ਜੀ ਦਾ ਦੀਵਾਨ ਸਜ ਰਿਹਾ ਸੀ। ਯੋਧੇ ਸਨੱਧ-ਬੱਧ ਹੋ ਕੇ ਖੜ੍ਹੇ ਸਨ। ਰਬਾਬੀ ਸ਼ਬਦ ਕੀਰਤਨ ਕਰ ਰਹੇ ਸਨ। ਸਿੱਖ ਸੰਗਤਾਂ ਭੇਟਾਂ ਅਰਪਣ ਕਰ ਰਹੀਆਂ ਸਨ ਅਤੇ ਮੇਵੜਾ ਖੜ੍ਹਾ ਹੋ ਕੇ ਸਿੱਖਾਂ ਦੀ ਅਰਦਾਸ ਕਰ ਰਿਹਾ ਸੀ। ਸਤਿਗੁਰੂ ਜੀ ਆਪਣੇ ਸਿੰਘਾਸਣ ਉੱਤੇ ਬੈਠ ਕੇ ਸੋਭਾ ਦੇ ਰਹੇ ਸਨ। ਰਾਜੇ ਆਪਸ ਵਿੱਚ ਸਲਾਹ ਕਰਕੇ ਆਏ ਕਿ ਜੇਕਰ ਗੁਰੂ ਜੀ ਸਾਨੂੰ ਮੰਗਿਆ ਹਾਥੀ ਨਹੀਂ ਦੇਣਗੇ ਤਾਂ ਅਸੀਂ ਆਪਣੀ ਸੈਨਾ ਦੇ ਬਲ ਕਰਕੇ ਜ਼ਬਰਦਸਤੀ ਖੋਹ ਕੇ ਲੈ ਜਾਵਾਂਗੇ। ਗੁਰੂ ਜੀ ਸਾਡਾ ਮੁਕਾਬਲਾ ਕਿਸ ਤਰ੍ਹਾਂ ਕਰ ਸਕਦੇ ਹਨ? ਇਹ ਸਲਾਹ ਕਰਕੇ ਰਾਜਿਆਂ ਨੇ ਹਾਜ਼ਰ ਹੋ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਹੰਕਾਰ ਕਰਕੇ ਨੇੜੇ ਹੋ ਕੇ ਬੈਠ ਗਏ। ਗੁਰੂ ਜੀ ਨੇ ਪਹਿਲਾਂ ਸੁੱਖ ਸਾਂਦ ਪੁੱਛ ਕੇ ਫਿਰ ਕਿਹਾ, "ਹੇ ਰਾਜਨ, ਤੁਸੀਂ ਸਾਡੇ ਪਹਿਲਵਾਨ ਦਾ ਘੋਲ ਵੇਖੋ।" ਗੁਰੂ ਜੀ ਦਾ ਹੁਕਮ ਸੁਣ ਕੇ ਪਹਿਲਵਾਨ ਆ ਗਏ। ਉਹਨਾਂ ਦੇ ਸਰੀਰ ਬੜੇ ਵੱਡੇ ਅਤੇ ਬਹੁਤ ਬਲਵਾਨ ਸਨ, ਜਿਹੜੇ ਕਿ ਰਾਜਿਆਂ ਨੇ ਪਹਿਲਾਂ ਕਦੀ ਨਹੀਂ ਦੇਖੇ। ਉਹਨਾਂ ਬਲਵਾਨ ਪਹਿਲਵਾਨਾਂ ਨਾਲ ਜਦ ਹੋਰ ਕੋਈ ਪਹਿਲਵਾਨ ਕੁਸ਼ਤੀ ਕਰਨ ਨਾ ਆਇਆ ਤਾਂ ਗੁਰੂ ਜੀ ਨੇ ਆਪਣੇ ਪਹਿਲਵਾਨਾਂ ਨੂੰ ਕਿਹਾ, "ਤੁਸੀਂ ਦੋਵੇਂ ਹੀ ਆਪਸ ਵਿੱਚ ਕੁਸ਼ਤੀ ਕਰਕੇ ਰਾਜਿਆਂ ਨੂੰ ਆਪਣਾ ਜ਼ੋਰ ਵਿਖਾਓ।" ਗੁਰੂ ਜੀ ਦੇ ਹੁਕਮ ਨਾਲ ਦੋਵੇਂ ਪਹਿਲਵਾਨ ਆਪਸ ਵਿੱਚ ਕੁਸ਼ਤੀ ਕਰਨ ਲੱਗ ਪਏ। ਉਹਨਾਂ ਦੇ ਪੈਰਾਂ ਦੇ ਦਬਾਅ ਨਾਲ ਧਰਤੀ ਵਿੱਚ ਟੋਏ ਪੈ ਗਏ। ਉਹਨਾਂ ਦੇ ਚਿਹਰੇ ਬਹੁਤ ਭਿਆਨਕ ਹੋ ਗਏ। ਜਦ ਦੋ ਘੜੀਆਂ ਤੱਕ ਭਿੜ ਕਰਕੇ ਉਹ ਸਾਵੇ ਬਰਾਬਰ ਹੀ ਰਹੇ ਤਾਂ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਪਾਸ ਬੁਲਾ ਕੇ ਕਿਹਾ, "ਤੁਹਾਡੇ ਵਿੱਚੋਂ ਘੱਟ ਕੋਈ ਵੀ ਨਹੀਂ ਹੈ। ਹੁਣ ਤੁਸੀਂ ਆਪਣਾ ਜ਼ੋਰ ਸਾਨੂੰ ਕਿਸੇ ਹੋਰ ਤਰੀਕੇ ਨਾਲ ਵਿਖਾਓ ਕਿ ਤੁਹਾਡੇ ਵਿੱਚ ਕਿੰਨਾ ਕੁ ਬਲ ਹੈ।" ਪਹਿਲਵਾਨਾਂ ਨੇ ਹੱਥ ਜੋੜ ਕੇ ਕਿਹਾ, "ਗੁਰੂ ਜੀ, ਜੇਕਰ ਆਪ ਜੀ ਕਿਰਪਾ ਕਰੋ ਤਾਂ ਅਸੀਂ ਇਹਨਾਂ ਦੋਹਾਂ ਰਾਜਿਆਂ ਨੂੰ ਇਹਨਾਂ ਦੀ ਸੈਨਾ ਸਹਿਤ ਇਹਨਾਂ ਦੇ ਦੋਵੇਂ ਕਹਿਲੂਰ ਅਤੇ ਹੰਡੂਰ ਦੇ ਪਹਾੜ ਆਪੋ ਵਿੱਚ ਭਿੜਾ ਕੇ ਫਨਾਹ ਕਰ ਸਕਦੇ ਹਾਂ। ਮਹਾਰਾਜ, ਇਹ ਗੱਲ ਅਸੀਂ ਸੱਚੀ ਆਖਦੇ ਹਾਂ, ਜੇ ਨਹੀਂ ਤਾਂ ਸਾਡੀ ਗੱਲ ਨੂੰ ਪਰਖ ਕੇ ਵੇਖ ਲਵੋ।" ਪਹਿਲਵਾਨਾਂ ਦੀਆਂ ਗੱਲਾਂ ਸੁਣ ਕੇ ਦੋਵੇਂ ਰਾਜੇ ਮਨ ਵਿੱਚ ਬਹੁਤ ਡਰ ਗਏ ਅਤੇ ਸਮਝ ਗਏ ਕਿ ਗੁਰੂ ਜੀ ਅੰਤਰਜਾਮੀ ਹਨ। ਇਹਨਾਂ ਨੇ ਸਾਡੇ ਮਨ ਦੀ ਖੋਟ ਜਾਣ ਕੇ ਸਾਨੂੰ ਇਹ ਕੌਤਕ ਵਿਖਾਇਆ ਹੈ। ਇਹ ਵਿਚਾਰ ਕਰਕੇ ਰਾਜਿਆਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਕਿਹਾ ਕਿ ਅਸੀਂ ਭੁੱਲਣਹਾਰ ਹਾਂ, ਕਿਰਪਾ ਕਰਕੇ ਸਾਨੂੰ ਆਪਣੇ ਸੇਵਕ ਜਾਣ ਕੇ ਬਖਸ਼ ਦਿਓ। ਰਾਜਿਆਂ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਹੱਸ ਕੇ ਕਿਹਾ, "ਤੁਹਾਨੂੰ ਗੁਰੂ ਘਰ ਨਾਲ ਨਿਮਰਤਾ ਨਾਲ ਰਹਿਣਾ ਚਾਹੀਦਾ ਹੈ, ਆਪਣੇ ਆਪ ਨੂੰ ਵੱਡਾ ਨਹੀਂ ਸਮਝਣਾ ਚਾਹੀਦਾ।" ਅਰਥਾਤ ਗੁਰੂ ਜੀ ਦੇ ਉਪਦੇਸ਼ ਨੂੰ ਸੁਣ ਕੇ ਰਾਜੇ ਆਪਣੇ ਹੰਕਾਰ ਤੇ ਤੇਜ ਨੂੰ ਛੱਡ ਕੇ ਨੀਵੇਂ ਹੋ ਗਏ ਅਤੇ ਆਗਿਆ ਲੈ ਕੇ ਦੋਵੇਂ ਆਪਣੇ ਘਰ ਨੂੰ ਚਲੇ ਗਏ।